ਉਹ ਕੀ ਨਾਮ ਤਾਂ ਹੈ ਮੇਰਾ ਨਾਮ ਕਟਾਰ ਸਿੰਘ ਹੈ ਜੀ ਜਿੰਨਾ ਵੀ ਦਿੱਤੀ ਹੈ ਉਹ ਮੇਰੇ ਘਰੇ ਸਪਤਨੀ ਸੀ ਜੀ ਇੰਨੀ ਉਮਰ ਜਿਹਾ 6 7 8 8 ਸਾਲ ਦੀ ਹੈ ਕਿੰਨੇ ਬੱਚੇ ਨੇ ਮੇਰੇ ਤਿੰਨ ਬੱਚੇ ਹੈ ਤਕਾਕਾ ਦੋ ਬੁੱਢੀਆਂ ਨੇ ਹੋਇਆ ਕੀ ਹੈ ਹੋਇਆ ਕਿ ਕੰਮਾਂ ਨੂੰ ਜਿਹਨਾਂ ਜਾਣਦੀ ਅੱਗੇ ਕੰਮ ਕਰਨ ਜਾਣਦੀ ਹੈ ਉਹਨਾਂ ਦੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਉਹਨਾਂ ਦੇ ਬਪਨ ਵੀ 16 17 ਸਾਲ ਤੋਂ ਕਿਤੇ ਕਿਸੇ ਦੇ ਕੋਲ ਇੱਕ ਤੇ ਸਵੇ ਜਾਨੀ ਉਹਨਾਂ ਦੇ ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਈ ਸੀ ਕੰਮ ਕਰ ਐਜਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ ਕਾਰਨ ਉਹਨਾਂ ਦਾ ਆਪਸ ਚਿੱਪੀ ਭਾਈਆਂ ਭਾਈਆਂ ਦਾ ਰੌਲਾ ਸੀ ਜੀ ਇਕਰਾਰ ਉਹ ਵੀ ਜੱਟ ਰੌਲਾ ਕੋਈ ਹੋਊਗਾ ਲੈਣ ਦੇਣ ਇਹਨਾਂ ਦਾ ਪੈਸੇ ਇਹਨਾਂ ਨੂੰ ਕਿਉਂ ਮਾਰੇ ਬਾਕੀ ਜਿੰਨਾ ਸਾਹਿਬ ਵੀ ਉਹ ਅਹੁਦੇ ਹੋਏ ਸੀ ਆਪਸ ਇਹ ਕਿਤੇ ਮੌਕੇ ਨਾਲ ਚਲੇ ਗਏ ਮੇਰੇ ਘਰ ਦੇ ਜਿੰਨਾ ਸਾਹਿਬ ਪਹਿਲਾ ਆ ਮੁੱਦਾ ਚੱਕੀਏ ਜਿਉਂ ਤਾਂ ਘਰੇ ਬੁੜੀ ਰਹਿਣੀ ਹੈ ਮਾਰਨੀ ਤਾਂ ਬੁੜੀ ਸੀ ਉਹਨਾਂ ਨੇ ਮਾ ਮਾਰ ਦੀ ਮੇਰੇ ਘਰ ਆ ਗਈ ਹਾਂ ਜੀ ਹਾਂ ਜੀ ਕੀ ਚਾ ਵੀ ਪਲਾਈ ਆ ਮੈਨੂੰ ਮੈਂ ਪੁੱਛਿਆ ਮੈਂ ਕਿ ਮੇਰੇ ਘਰ ਦੇ ਕਹਿੰਦੇ ਉਹ ਹੁਣੇ ਗਏ ਆ ਮੈਂ ਜਦ ਇਹਦਾ ਫੋਨ ਕੱਢਿਆ ਲਾਇਆ ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦੇ ਤੇ ਖੁਦ ਕੁ ਤੋਂ ਪਤਾ ਲੱਗਿਆ ਜੀ ਉਹਨਾਂ ਦੇ ਘਰੇ ਹੀ ਨੇ ਘਰੋ ਜੀ ਸ਼ੱਕ ਮੈਨੂੰ ਆਪ ਦੇ ਪਰਿਵਾਰ ਤੇ ਪੂਰੀ ਆਪਣੀ ਹੈਗੀ ਸੀ ਅਸਰ ਜੀ ਹਾਂਗਾ ਮੈਂ ਕੱਬਰ ਮੈਨੂੰ ਮਿੰਟ ਮਿੰਟ ਦੱਸ ਕੇ ਜਾਂਦਾ ਜੀ ਮੈਂ ਉੱਥੇ ਤੱਕ ਚੱਦੀਆਂ ਇੰਨਾ ਟਾਈਮ ਲੱਗੂਗਾ ਇਸੇ ਡੈਟਾ ਬੁੱਕ ਜੇ ਕੋਈ ਪਤਾ ਲੱਗ ਜਾਵੇ ਤੇ ਇਹ ਤਾਂ ਸਾਰੀ ਰਾਤ ਪਤਾ ਲੱਗੇਗਾ ਅੱਛਾ ਕੀ ਬੰਕਰ ਦੇ ਹਾਂ ਮੰਗਰ ਮੈਂ ਤਾਂ ਇਹ ਅਭੀ ਮੈਂ ਤਾਂ ਰੋਲਿਆ ਹੋਇਆ ਹੈ ਇਹਦਾ ਕਿ ਆਜ ਕਿਰਾਏ ਦੇ ਮਕਾਨ ਤੇ ਬੈਠਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਸ ਤਰ੍ਹਾਂ ਇਨਸਾਫ ਹੋਣਾ ਇਨਸਾਫ ਮੈਂ ਵਾਖੇ ਵੀ ਨੇ ਪਰਿਵਾਰ ਵਿਚਾਰ ਉਹ ਜਿਹੜਾ ਅਸਲੀ ਇਹ ਬੰਦਾ ਜਿਹਦੇ ਘਰ ਹੋਇਆ ਉਹਨੂੰ ਚੱਪੇ ਹਰ ਦਿਨ ਦਾ ਦਿਨ ਕੀ ਰਾਹੀ ਕਲਦੀਪ ਜਿਹੜੀ ਡੈੱਥ ਹੋਈ ਆ ਜ ਮਰ ਰੋਇਆ ਉਹ ਉਹ ਮੇਰੀ ਮੰਮੀ ਸੀ ਗੈਸ ਮਦਰ ਕੀ ਹੋਇਆ ਕਿੱਥੇ ਲੱਗੇ ਉਹ ਘਰ ਤੋਂ ਕੰਮ ਕਰਨ ਗਏ ਸੀਗੇ ਤੇ ਸਦੇ ਘਰੇ ਗਏ ਸੀਗੇ ਘਰ ਤੋਂ ਸਾਢੇ 3 ਵਜੇ ਗਏ ਆ ਮੁੜ ਕੇ ਫਿਰ ਘਰੇ ਵਾਪਸ ਆਏ ਨਹੀਂ ਹੈਗੇ ਕਿਦੋਂ ਦੀ ਗੱਲ ਹੈ ਇਹ ਸੋ ਤਾਰਾਂ ਤਰੀਕ ਦਿਨ ਲਈ ਤੇ ਤੁਹਾਨੂੰ ਕਦੋਂ ਪਤਾ ਲੱਗੇ ਉਹਨਾਂ ਵਿਅਕਤੀ ਉਹਨਾਂ ਦਾ ਮਰਡਰ ਹੋ ਗਿਆ ਸਾਨੂੰ ਤਾਂ ਇਹ ਹਲੇ ਕੋਈ ਪਤਾ ਲੱਗਿਆ ਚਾਹਾਨੂੰ ਪਤਾ ਲੱਗਿਆ ਸੀਗਾ ਕਿ ਉਹ ਜਦੋਂ ਘਰ ਇੰਨੇ ਆਏ ਹੈਗੇ ਫਿਰ ਅਸੀਂ ਨੇ ਪੁਲਿਸ ਕੰਪਲੀਟ ਕੀਤੀ ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਨਾ ਸਾਡੇ ਸਰਪੰਚ ਨੇ ਸਾਡੀ ਸੁਣੀ ਉਹ ਆਏ ਪੁਲਸ ਵਾਲੇ ਉਹਨਾਂ ਨੇ ਛਾਣ ਬੀਣ ਮਾਰੀ ਮੋਟੀ ਕੀਤੀ ਤੇ ਚਲੇ ਗਏ ਜੇ ਥੋੜੂ ਜਿਹਾ ਪਤਾ ਲੱਗਿਆ ਜੀ ਉਹ ਤੇ 2000 ਦੇ ਮਾਰੇ ਦਾ ਜੇਰੋਂ ਮੈਂ 2 ਦਿਨ ਕਰੇ ਮੈਂ ਆਏ ਨਹੀਂ ਹੈਗੇ ਫਿਰ ਕੱਲ ਫੇਰ ਆਏ ਪੁਲਸ ਵਾਲੇ ਰਾਤ ਨੂੰ ਫੇਰ ਰਾਤੀਓ ਨਾ ਚਾਂਦ ਵੀ ਕਰੀ ਤੇ ਤਾਂ ਨਵੀਂ ਰੱਦਪੋਦੀ ਮਿਲੀ ਉਹਨਾਂ ਨੂੰ ਠੀਕ ਹੈ ਜੀ ਕਿਹੜਾ ਸਭੀ ਹੋਣ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੁਝ ਨਹੀਂ ਚਾਹੀਦਾ ਸਾਡੀ ਕੋਈ ਜਿਵੇਂ ਅਸੀਂ ਗਰੀਬ ਬੰਦੇ ਆ ਨਾ ਤਾਂ ਅਸੀਂ ਕੇਸ ਲੜ ਸਕਦੇ ਆ ਉਹਨਾਂ ਨਾਲ ਠੀਕ ਹੈ ਜੀ ਜਿਵੇਂ ਵੀ ਹੁੰਦਾ ਸਾਨੂੰ ਸਾਡੇ ਬੰਦੇ ਕਾਰਵਾਈ ਕੀਤੀ ਜਾਵੇ ਜਿਹੜਾ ਅਸਲੀ ਮੁਜਰਮ ਆ ਉਹ ਬਾਹਰ ਸਿਰਦਾ ਉਹਨੂੰ ਵੀ ਜੇਲ੍ਹ ਚ ਪਾਇਆ ਜਾਵੇ ਜੀ ਨਾਮ ਮੇਰਾ ਮਨ ਗੁਜਰਤ ਸਿੰਘ ਆ ਜੀ ਹਾਂ ਜੀ ਤੁਹਾਡੇ ਜਿਹਨਾਂ ਦਾ ਕਤਲ ਹੋਇਆ ਉਹ ਮੇਰੀ ਮੰਮੀ ਸੀ ਜੀ ਜੀ ਨਾਮ ਸੀ ਉਹਦਾ ਨਾਮ ਸਰਿੰਦਰ ਕੌਰ ਸੀ ਉਹਨਾਂ ਦੀ ਉਮਰ 38 ਸਾਲ ਸੀ ਮਾਮਲਾ ਕੀ ਕੀ ਹੋਇਆ ਕੇ ਮਾਮਲਾ ਇਹ ਵੀਰੇ ਜੀ ਐਸੀ ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ ਪਹਿਲਾਂ ਵੀ ਜਾਂਦੀ ਸੀ ਜੀ ਕਿਹਨਾਂ ਦੇ ਘਰਾਂ ਕੰਮ ਕਰਦੀ ਇੱਥੇ ਆਪਣੇ ਕੋਲ ਆ ਮੋਸੀ ਜਿੰਦਰ ਕਹਿੰਦੇ ਨੇ ਉਹਨਾਂ ਦੇ ਘਰਾਂ ਕੰਮ ਕਰਨ ਗਈ ਇੱਕ ਵਾਰ ਦੱਸ ਕੇ ਗਈ ਆ ਜੀ ਠੀਕ ਆ ਜੀ ਦੱਸ ਕੇ ਗਈਆ ਤੇ ਉਸ ਤੋਂ ਬਾਅਦ ਸਾਨੂੰ 2 ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਸੀ ਕਿਹਦੀ ਤਰੀਕ ਦੀ ਗੱਲ ਇਹ 17 ਤਰੀਕ ਦੀ 3:30 ਵਜੇ ਦੀ ਗੱਲ ਹੈ ਜੀ ਅਸੀਂ ਕੱਲ ਸਾਰੇ ਪਿੰਡ ਦੇ ਕੈਮਰੇ ਚੈੱਕ ਕਰਿਓ ਪਿੰਡ ਤੋਂ ਬਾਹਰ ਨਹੀਂ ਸੀ ਗਈ ਉਹ ਸਿਰਫ ਉਨੇ ਏਰੀਆ ਚ ਗਾਇਬ ਹੋ ਗਈ ਸੀ ਸਾਰੇ 5-5 ਸਾਡੇ ਨਾਲ ਸੀ ਕੈਮਰੇ ਦੇਖੇ ਨੇ ਜੀ ਠੀਕ ਹੈ ਜੀ ਤੇ ਕੱਲ ਪੁਲਿਸ ਨੇ ਕੀ ਕਰਿਆ ਜੀ লাশ ਕੱਢ ਲਈ ਜੀ ਉਹਨਾਂ ਦੇ ਘਰ ਤੋਂ ਰਸੋਈ ਦੇ ਥੱਲੇ ਤੋਂ ਯਾਰ ਕੀ ਸਾਰੇ ਘਰ ਦੇ ਉੱਤੇ ਕੋਰ ਸੀ ਆਪਣੇ ਸੋਈ ਚ ਲਾਸ਼ ਪਈ ਹੋਵੇ ਆਪਾਂ ਨੂੰ ਪਤਾ ਨਾ ਹੋਵੇ ਜੀ ਘਰ ਚ ਨਹੀਂ ਸਾਰੇ ਈਆਂ ਭੈਣਾਂ ਉਹਨਾਂ ਦੇ ਘਰ ਆ ਜਾਈ ਗਏ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀ ਜੀ ਦੇਖੋ ਜੀ ਉਹਨਾਂ ਦੇ ਵਿੱਚ ਉਹ ਤੇਰਾ ਰਿਸ਼ਤੇਦਾਰ ਹੈ ਜੀ ਸੋਈ ਚ ਪਈ ਰਹੇ ਚ ਲਾਸ਼ ਪਈ ਸੀ ਜੀ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗੇ ਜੀ ਉਹ ਯਾ ਕੀ ਲੱਗਦਾ ਕੋਈ ਗੱਲ ਵੀ ਨਹੀਂ ਕਿਉਂ ਮਾਰਿਆ ਗਿਆ ਉਹਨਾਂ ਇਹੇ ਜੀ ਮਾਰਿਆ ਗਿਆ ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਸੇ ਜੀ ਇੱਕ ਉਹਨਾਂ ਨਾਲ ਪਿਆ ਉਹ ਮੁੰਡੇ ਇਹ ਉਹਨਾਂ ਦੀ ਦਿੱਤੀ ਨੂੰ ਮਾਰਨ ਲੱਗੇ ਸੀ ਆਪਦੀ ਮਤਲਬ ਕਿ ਘਰ ਵਾਲੀ ਨੂੰ ਮਾਰਨ ਲੱਗਿਆ ਸੀ ਹਾਂ ਘਰ ਵਾਲੀ ਨੂੰ ਮਾਰਨ ਲੱਗੇ ਸੀ ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਾਲ ਖੁੱਟ ਕੇ ਮਾਰ ਜਾਣ ਚਲੇ ਗਏ ਸੀ ਇਹ ਤਾਂ ਉਹਨਾਂ ਦੇ ਕਰਾ ਕੰਮ ਕਰ ਨਹੀਂ ਜਾਂਦੇ ਸੀ ਮੰਮੀ ਨੂੰ ਪਤਾ ਨਹੀਂ ਸੀ ਜੀ ਉਹ ਲੜਦੇ ਨੇ ਜੀ ਵੀ ਉਹਨੂੰ ਮਾਰਨ ਲੱਗੇ ਨੇ ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰਤਾ ਹੀ ਫਿਰ ਉਦੋਂ ਕੀ ਹੋਇਆ ਮੇਰਾ ਬਾਪੂ ਉਧਰੋਂ ਫੋਟੋ ਆ ਰਿਹਾ ਸੀ ਜਿਹੜੀ ਉਹਨਾਂ ਦੀ ਮੰਮੀ ਸੀ ਉਹਨੂੰ ਜਦ ਕਾਲਕੋ ਟਕੇਂ ਦੀ ਚ ਮਾਰ ਰਹੀ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉ ਨੂ ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ ਜਿਹੜੀ ਉਹਨਾਂ ਦੀ ਬੁਢੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਿਲਾਈ ਆਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਜਿਹਨੇ ਮਾਰੀ ਆਰ ਬੁੜੇ ਨੇ ਮੰਮੀ ਥੋੜੀ ਪਹਿਲਾਂ ਮਾਰਤੀ ਸੀ ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ ਬਾਪੂ ਨੂੰ ਬਾਨੇ ਨਾਲ ਭੇਜਾ ਲਿਆ ਸੀ ਤੇ ਜਿੱਦਵਰ ਗੋਲਡ ਗਿਆ ਹੋਈ ਹੈ ਜਿਹੜੀ ਪੁਲਿਸ ਰਿਪੋਰਟ ਹੈ ਹਾਂਜੀ ਪੁਲਿਸ ਰਿਪੋਰਟ ਲਿਖਾਈ ਤੇ ਜੀ ਦੋ ਮਲਾਜ ਮਾਏ ਸੀ ਵਾੜਾ ਕੇ ਦੇਖ ਕੇ ਚਲੇ ਗਏ ਉਹ ਮਤਲਬ ਕਿ ਪੁੱਛੀ ਵਿੱਚ ਕਦੇ ਵੀ ਕੋਈ ਕਿੰਨੇ ਫੈਮਿਲੀ ਮੈਂਬਰ ਅੰਦਰ ਉਹ ਫੈਮਿਲੀ ਮੈਂਬਰ ਹੈਗੇ ਨੇ ਜੀ ਉਸ ਚ ਪਿਓ ਆ ਧਰਕਾਰਾਂ ਜੀ ਮੁੰਡਾ ਕੁੜੀ ਉਹਦੇ ਛੋਟੇ ਛੋਟੇ ਬੱਚੇ ਨੇ ਤੇ ਹੁਣ ਪੁਲਿਸ ਨੂੰ ਪਰਚਾ ਕੀਤਾ ਗਿਆ ਜਿਹੜਾ ਕੀਤਾ ਗਿਆ ਅਰ쩌ਰਪੋ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ ਜਦਕੀ ਜਦਕੀ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ ਉਹਦੇ ਉੱਤੇ ਕਾਤੇ ਨਹੀਂ ਪਾਚਾ ਪਾਇਆ ਉਹਨਾਂ ਨੇ ਵੰਡ ਕਰਦੇ ਆਂ ਇਹ ਉਹਨੂੰ ਵੀ ਨਾਲ ਸਜ਼ਾ ਹੋਣੀ ਚਾਹੀਦੀ ਪਾਚਾ ਪਾਇਆ ਜਾਵੇ ਉਹ ਖਰ ਅਨਪਰਦਾ ਬਿਆਈ ਉਹਤੇ ਕਾਤੇ ਨਹੀਂ ਪਾਚਾ ਪਾਇਆ ਡੱਟ ਬੋਟੀ ਡੱਟ ਬੋਟੀ ਸੰਰਾਲੇ ਪਈ ਆ ਜੀ ਉਸ ਵੰਡ ਹੋ ਗਿਆ ਨਹੀਂ ਹੋਇਆ ਨਹੀਂ ਹੈਗਾ ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ